ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਟੇ ਦੇ ਨਾਲ ਬ੍ਰੈਡ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਆਸਾਨੀ ਨਾਲ ਤਿਆਰ ਹੋ ਜਾਂਦਾ ਹੈ ਤੇ ਬਹੁਤ ਹੀ ਵਧੀਆ ਬਿਲਕੁਲ ਜਾਲੀਦਾਰ ਬ੍ਰੈਡ ਬਣ ਕੇ ਤਿਆਰ ਹੁੰਦਾ ਹੈ। ਅਸੀਂ ਕਿਤੇ ਵੀ ਪਿਕਨਿਕ ਤੇ ਜਾਣਾ ਜਾਂ ਟਰੈਵਲਿੰਗ ਕਰਨ ਟਾਈਮ ਤੇ ਇਸ ਨੂੰ ਤਿਆਰ ਕਰਕੇ ਲਿਜਾ ਸਕਦੇ ਹਾਂ। ਬਣਾਉਣਾ ਬਹੁਤ ਹੀ ਆਸਾਨ ਆ। ਇਸ ਨੂੰ ਬਣਾਉਂਦੇ ਹਾਂ, ਚਲੋ ਮਿਲ ਕੇ। ਤੇ ਸਭ ਤੋਂ ਪਹਿਲਾਂ ਅਸੀਂ ਇਸ ਨੂੰ ਬਣਾਉਣ ਲਈ ਇੱਕ ਬਰਤਨ ਵਿੱਚ ਅਸੀਂ ਲੈ ਲਵਾਂਗੇ 500 ਗ੍ਰਾਮ ਆਟਾ। ਆਟੇ ਨੂੰ ਇਸ ਤਰ੍ਹਾਂ ਗੱਭੇ ਸਾਈਡ ਜਗ੍ਹਾ ਬਣਾ ਕੇ ਅਸੀਂ 400 ਗ੍ਰਾਮ ਐਡ ਕਰਨਾ ਆ। ਕੋਸਾ ਪਾਣੀ ਐਡ ਕਰਾਂਗੇ ਇਸ ਵਿੱਚ। 500 ਗ੍ਰਾਮ ਨਾਰਮਲ ਆਟਾ ਜਿਹੜਾ ਘਰ ਵਿੱਚ ਯੂਜ਼ ਕਰਦੇ ਹਾਂ, ਤੇ 500 ਗ੍ਰਾਮ ਤੇ 400 ਗ੍ਰਾਮ ਅਸੀਂ ਲੈਣਾ ਪਾਣੀ। ਇਸ ਵਿੱਚ ਅੱਧਾ ਚਮਚ ਅਸੀਂ ਡਰਾਈ ਈਸਟ ਐਡ ਕੀਤਾ ਹੈ ਤੇ ਇਸ ਨੂੰ ਹਲਕਾ ਜਿਹਾ ਮਿਕਸ ਕਰਨਾ ਆ। ਹਲਕਾ ਜਿਹਾ ਮਿਕਸ ਹੋਣ ਤੇ ਇਸ ਵਿੱਚ ਐਡ ਕਰਾਂਗੇ ਅਸੀਂ ਅੱਧਾ ਚਮਚ ਹੀ ਅਸੀਂ ਐਡ ਕਰਨਾ ਆ ਲੂਣ ਦਾ। ਇਹਨਾਂ ਦੋਨਾਂ ਨੂੰ ਹੀ ਹਲਕਾ ਜਿਹਾ ਅਸੀਂ ਮਿਕਸ ਕਰਾਂਗੇ ਬਿਲਕੁਲ ਹਲਕੇ ਹੱਥਾਂ ਨਾਲ ਤੇ ਇਸ ਨੂੰ 5 ਮਿੰਟ ਲਈ ਰੈਸਟ ਤੇ ਰੱਖ ਦੇਣਾ, ਤਾਂ ਕਿ ਜਿਹੜਾ ਸਾਡਾ ਈਸਟ ਹੈ ਫਰਮੈਂਟ ਹੋ ਜਾਵੇ ਪਾਣੀ ਵਿੱਚ। ਤੇ 5 ਮਿੰਟ ਬਾਅਦ ਬਸ ਇਸ ਤਰ੍ਹਾਂ ਹਿਲਾਉਂਦੇ ਹਿਲਾਉਂਦੇ ਇਸ ਆਟੇ ਨੂੰ ਅਸੀਂ ਜਿਹੜਾ ਸਾਡਾ ਆਟਾ ਇਸੇ ਤਰ੍ਹਾਂ ਅਸੀਂ ਤਿਆਰ ਕਰ ਲੈਣਾ ਆ। ਤੇ ਤੁਹਾਨੂੰ ਜੇ ਇਸ ਤਰ੍ਹਾਂ ਦੀ ਜਿਹੜਾ ਆਟੇ ਦੀ ਇਸੇ ਤਰ੍ਹਾਂ ਦਾ ਹਲਕਾ ਹਲਕਾ ਜਿਹੜਾ ਲਿਕੁਇਡ ਹੀ ਹੋਣਾ ਚਾਹੀਦਾ, ਤੁਸੀਂ ਦੇਖ ਲੈਣਾ, ਥਿੱਕ ਨਹੀਂ ਹੋਣਾ ਚਾਹੀਦਾ। ਤੇ ਬਸ ਇਹਦੇ ਵਿੱਚ ਅਸੀਂ ਹੁਣ 4 ਚਮਚ ਐਡ ਕੀਤੇ ਨੇ ਆਇਲ ਦੇ। ਤੁਸੀਂ ਕੋਈ ਵੀ ਆਇਲ ਯੂਜ਼ ਕਰ ਸਕਦੇ ਹੋ। ਤੇ ਹੱਥਾਂ ਨਾਲ ਹੁਣ ਅਸੀਂ ਇਸ ਟਾਈਮ ਤੇ ਪਲਟ ਪਲਟ ਕੇ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਇਸ ਆਇਲ ਨਾਲ ਜਿਹੜਾ ਅਸੀਂ ਐਡ ਕੀਤਾ, ਇਸ ਨਾਲ ਜਿਹੜੀਆਂ ਸਾਡੀ ਬ੍ਰੈਡ ਆ ਬਹੁਤ ਹੀ ਸੌਫਟ ਤੇ ਬਾਹਰੋਂ ਕ੍ਰਿਸਪੀ ਤਿਆਰ ਹੋਵੇਗੀ। ਬਸ ਅਸੀਂ ਇਸ ਤਰ੍ਹਾਂ ਬਿਲਕੁਲ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ, ਅਸੀਂ ਬਹੁਤ ਸੌਫਟ ਆਟਾ ਤਿਆਰ ਕਰਨਾ। ਬਸ ਇਸੇ ਤਰ੍ਹਾਂ ਹਲਕਾ ਹਲਕਾ ਉੱਪਰ ਆਇਲ ਲਗਾ ਕੇ ਇਸ ਨੂੰ ਕਵਰ ਕਰਕੇ ਅਸੀਂ ਫਰਿੱਜ ਵਿੱਚ 10-12 ਘੰਟੇ ਲਈ ਰੱਖ ਸਕਦੇ ਹਾਂ। ਅਗਰ ਹੁਣ ਠੰਡ ਦਾ ਜਿੱਦਾਂ ਮੌਸਮ ਆ ਤਾਂ ਹੁਣ ਅਸੀਂ ਇਸ ਨੂੰ ਰੂਮ ਟੈਂਪਰੇਚਰ ਵਿੱਚ ਬਾਹਰ ਹੀ ਰੱਖ ਸਕਦੇ ਹਾਂ। 10-12 ਘੰਟੇ ਹੋ ਗਏ ਨੇ ਤੇ ਸਾਡਾ ਆਟਾ ਬਿਲਕੁਲ ਤਿਆਰ ਹੈ, ਜਾਲੀਦਾਰ ਫੁੱਲ ਕੇ ਡਬਲ ਹੋ ਗਿਆ ਹੈ। ਇਸੇ ਤਰ੍ਹਾਂ ਦੀ ਸਾਨੂੰ ਆਟਾ ਜਿਹੜਾ ਆਪਣਾ ਬ੍ਰੈਡ ਬਣਾਉਣ ਲਈ ਚਾਹੀਦਾ। ਤੇ ਅਸੀਂ ਜਿਹੜਾ ਸੂਜੀ ਦਾ ਆਟਾ ਲੈਣਾ ਹੈ ਤੇ ਇਸ ਤਰ੍ਹਾਂ ਸਾਈਡਾਂ ਤੇ ਚਾਰੇ ਪਾਸੇ ਚੰਗੀ ਤਰ੍ਹਾਂ ਹਲਕਾ ਹਲਕਾ ਲਗਾ ਦੇਵਾਂਗੇ, ਕਿਉਂਕਿ ਅਸੀਂ ਇਸ ਨੂੰ ਛੇੜਨਾ ਨਹੀਂ। ਇਸੇ ਤਰ੍ਹਾਂ ਪਲਟੇ ਦੇ ਨਾਲ ਕਿਸੇ ਵੀ ਇਸ ਤਰ੍ਹਾਂ ਬਸ ਅਲੱਗ ਕਰ ਦੇਣਾ, ਹਲਕਾ ਹਲਕਾ ਪ੍ਰੈਸ ਕਰਨਾ ਥੱਲੇ ਨੂੰ ਤੇ ਬਿਨਾਂ ਕੋਈ ਮਿਹਨਤ ਕੀਤੇ ਜਿਹੜਾ ਸਾਡਾ ਬਹੁਤ ਹੀ ਆਸਾਨੀ ਨਾਲ ਇਹ ਤਿਆਰ ਹੋਣ ਵਾਲੀ ਬ੍ਰੈਡ ਆ, ਤੁਸੀਂ ਜ਼ਰੂਰ ਟਰਾਈ ਕਰਨਾ ਇਸ ਨੂੰ। ਤੇ ਹੁਣ ਅਸੀਂ ਕੋਈ ਵੀ ਇਸ ਤਰ੍ਹਾਂ ਟਰੇ ਲੈ ਲੈਣੀ ਹੈ ਤੇ ਉਸ 'ਤੇ ਅਸੀਂ ਆਪਣਾ ਜਿਹੜਾ ਆਟਾ ਫੈਲਾ ਦੇਣਾ ਆ। ਸੂਜੀ ਦਾ ਆਟਾ ਹੀ ਫੈਲਾਇਆ ਆ ਹਲਕਾ ਹਲਕਾ, ਤੇ ਇਸੇ ਤਰ੍ਹਾਂ ਇਸ ਬਰਤਨ ਨੂੰ ਅਸੀਂ ਇਸ ਤਰ੍ਹਾਂ ਪਲਟਾ ਦੇਣਾ ਹੈ ਤੇ ਆਪਣੇ ਆਪ ਹੀ ਜਿਹੜਾ ਆਟਾ ਥੱਲੇ ਆ ਜਾਵੇਗਾ। ਵੇਟ ਕਰਨੀ ਅਸੀਂ 2-3 ਮਿੰਟ ਤੇ ਆਪਣੇ ਆਪ ਖੁਦ ਬ ਖੁਦ ਆਟਾ ਜਿਹੜਾ ਥੱਲੇ ਆਪਣੇ ਆਪ ਹੀ ਆ ਜਾਵੇਗਾ। ਅਗਰ ਤੁਹਾਨੂੰ ਇਸੇ ਤਰ੍ਹਾਂ ਦੀਆਂ ਸਿੰਪਲ ਤੇ ਬਹੁਤ ਹੀ ਵਧੀਆ ਵਧੀਆ ਜਿਹੜੀਆਂ ਹੋਰ ਵੀ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ Mom kitchen ਨੂੰ ਜ਼ਰੂਰ ਸਪੋਰਟ ਕਰਨਾ। ਅਗਰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਤੁਸੀਂ ਮੇਰੇ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਅੱਗੇ ਆਉਣ ਵਾਲੇ ਤੁਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਬਹੁਤ ਹੀ ਆਸਾਨੀ ਨਾਲ ਇਹ ਜਿਹੜਾ ਬ੍ਰੈਡ ਹੈ, ਅਸੀਂ ਇਸ ਨੂੰ ਬ੍ਰੈਡ ਦੀ ਸ਼ੇਪ ਦੇ ਦੇਣੀ ਹੈ, ਇਸ ਨੂੰ ਫੋਲਡ ਕਰ ਦੇਣਾ, ਬਹੁਤ ਹੀ ਆਸਾਨੀ ਨਾਲ ਹੋ ਜਾਂਦਾ ਹੈ। ਤੇ ਅਸੀਂ ਹੁਣ ਜਿੰਨੀ ਸ਼ੇਪ ਸਾਨੂੰ ਬ੍ਰੈਡ ਦੀ ਚਾਹੀਦੀ ਹੈ ਉਸ ਤਰ੍ਹਾਂ ਹਲਕਾ ਹਲਕਾ ਆਟਾ ਲਗਾ ਕੇ ਤੇ ਇਸ ਵਿੱਚ ਟੱਕ ਦੇ ਨਿਸ਼ਾਨ ਲਗਾ ਦੇਣੇ ਆ ਤੇ ਅਸੀਂ ਆਪਣੇ ਜਿਹੜੇ ਬ੍ਰੈਡ ਤਿਆਰ ਕਰ ਲਵਾਂਗੇ। ਅਸੀਂ ਓਵਨ ਨੂੰ ਪ੍ਰੀ ਹੀਟ ਕਰ ਦੇਣਾ ਆ ਤੇ ਓਵਨ ਵਿੱਚ ਅਸੀਂ 25 ਤੋਂ 30 ਮਿੰਟ ਅਸੀਂ ਦੇਖਣਾ ਕਿ ਹਰ ਇੱਕ ਓਵਨ ਦਾ ਅਲੱਗ-ਅਲੱਗ ਹਿਸਾਬ ਹੁੰਦਾ ਆ, ਤੇ ਅਸੀਂ ਚੈੱਕ ਕਰ ਲੈਣਾ, ਬਿਲਕੁਲ ਕ੍ਰਿਸਪੀ ਸਾਡੀ ਗੋਲਡਨ ਹੋ ਜਾਣੀ ਚਾਹੀਦੀ, ਉਨੀ ਦੇਰ ਤੱਕ ਅਸੀਂ ਇਸ ਬ੍ਰੈਡ ਨੂੰ ਪਕਾਵਾਂਗੇ। 20-25 ਮਿੰਟ ਦਾ ਟਾਈਮ ਲੱਗ ਜਾਂਦਾ ਆ, ਘੱਟ ਵੱਧ ਵੀ ਹੋ ਸਕਦਾ ਓਵਨ ਦੇ ਹਿਸਾਬ ਦੇ ਨਾਲ। ਤੇ ਅਸੀਂ ਬਹੁਤ ਹੀ ਆਰਾਮ ਨਾਲ ਚੁੱਕ ਕੇ ਇਸ ਨੂੰ ਅਸੀਂ ਆਪਣੀ ਟਰੇ ਵਿੱਚ ਰੱਖ ਦੇਵਾਂਗੇ ਤੇ ਇਸ ਨੂੰ ਪਕਾਵਾਂਗੇ ਓਵਨ ਵਿੱਚ। ਤੇ ਓਵਨ ਦੀਆਂ ਦੋਨੋਂ ਸਾਈਡ ਦੀਆਂ ਗਰਿੱਲਾਂ ਚਲਾ ਦੇਣੀਆਂ ਤੇ 180 ਟੈਂਪਰੇਚਰ ਉਹਦਾ ਹੋਣਾ ਚਾਹੀਦਾ ਹੈ। ਤੇ ਬਸ ਅਸੀਂ ਇਸੇ ਤਰ੍ਹਾਂ ਇਹਨਾਂ ਨੂੰ ਪਕਾ ਲੈਣਾ ਪਹਿਲਾਂ ਤੇ ਬਹੁਤ ਹੀ ਵਧੀਆ ਬਣਦੀ, ਤੁਸੀਂ ਟਰਾਈ ਜ਼ਰੂਰ ਕਰਨਾ। ਤੇ ਇਹੋ ਜਿਹੀਆਂ ਹੋਰ ਵੀ ਵਧੀਆ ਵਧੀਆ ਵੀਡੀਓ ਦੇਖਣ ਲਈ Mom kitchen ਨਾਲ ਜੁੜੇ ਰਹੋ। Thank you for watching.